ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਅੱਜ ਦੀ ਆਪਣੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅਸੀਂ ਆਯੁਸ਼ਮਾਨ ਕਾਰਡ ਬਾਰੇ, ਜਿਸ ਨੂੰ ਕਿ 5 ਲੱਖ ਵਾਲੇ ਕਾਰਡ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਕਾਰਡ ਅਪਡੇਟ ਕੀਤੇ ਜਾ ਰਹੇ ਹਨ, ਜਿਸ ਤਹਿਤ ਤੁਹਾਨੂੰ ਇੱਕ ਨਵਾਂ ਕਾਰਡ ਬਣਾ ਕੇ ਦਿੱਤਾ ਜਾਂਦਾ ਹੈ ਅਤੇ ਨਾਲ ਹੀ ਇੱਕ ਆਭਾ ID card generate ਕੀਤਾ ਜਾਂਦਾ ਹੈ, ਜਿਸ ਦਾ ਨੰਬਰ ਇਸ ਆਯੁਸ਼ਮਾਨ ਕਾਰਡ ਦੇ ਨਾਲ ਅਟੈਚ ਕੀਤਾ ਜਾਂਦਾ ਹੈ, ਜਿਸ ਵਿੱਚ ਕਿ ਮਰੀਜ਼ ਦੇ ਸਾਰੇ ਇਲਾਜ ਦਾ ਪੂਰਾ ਪ੍ਰੋਪਰ ਬਿਊਰਾ ਦਰਜ ਕੀਤਾ ਜਾਂਦਾ ਹੈ। ਹੁਣ ਦੇਖਣ ਦੇ ਵਿੱਚ ਆ ਰਿਹਾ ਹੈ ਕਿ ਲੋਕ ਇਸ ਗੱਲ ਵੱਲ ਧਿਆਨ ਨਹੀਂ ਦੇ ਰਹੇ ਤੇ ਆਪਣੇ ਕਾਰਡ ਅਪਡੇਟ ਕਰਵਾ ਕੇ ਨਹੀਂ ਰੱਖ ਰਹੇ। ਜਦੋਂ ਕੋਈ ਘਟਨਾ ਵਾਪਰ ਜਾਂਦੀ ਹੈ ਜਾਂ ਫਿਰ ਕੋਈ ਬਿਮਾਰ ਹੋ ਜਾਂਦਾ ਹੈ, ਤਾਂ ਮੌਕੇ ਦੇ ਉੱਤੇ ਹਸਪਤਾਲ ਵਾਲਿਆਂ ਵੱਲੋਂ ਇਸ ਪੁਰਾਣੇ ਕਾਰਡ ਦੇ ਅੰਤਰਗਤ ਇਲਾਜ ਕਰਨ ਤੋਂ ਮਨ੍ਹਾ ਕਰ ਦਿੱਤਾ ਜਾਂਦਾ ਹੈ, ਜਿਸ ਨਾਲ ਕਿ ਬਹੁਤ ਹੀ ਜ਼ਿਆਦਾ ਦਿੱਕਤ ਅਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਇਸ ਦਿੱਕਤ ਅਤੇ ਪਰੇਸ਼ਾਨੀ ਤੋਂ ਬਚਣ ਦੇ ਲਈ ਤੁਹਾਨੂੰ ਆਪਣੇ ਨੇੜੇ ਦੇ CSC ਸੈਂਟਰਾਂ ਉੱਤੇ ਜਾ ਕੇ ਇਹਨਾਂ ਕਾਰਡਾਂ ਨੂੰ ਅਪਡੇਟ ਕਰਵਾ ਲੈਣਾ ਚਾਹੀਦਾ ਹੈ ਅਤੇ ਸਰਕਾਰ ਦੀ ਦਿੱਤੀ ਹੋਈ ਇਸ ਸਹੂਲਤ ਦਾ ਜਾਣੀ ਕਿ ਫਾਇਦਾ ਲੈਣਾ ਚਾਹੀਦਾ ਹੈ। ਜਿਨ੍ਹਾਂ ਵੀਰਾਂ ਨੇ ਇਹ ਕਾਰਡ ਨਹੀਂ ਬਣਵਾਏ ਹੋਏ, ਉਹ ਵੀ ਆਪਣੇ ਨਜ਼ਦੀਕੀ CSC ਸੈਂਟਰਾਂ ਉੱਤੇ ਜਾ ਕੇ ਇਹਨਾਂ ਕਾਰਡਾਂ ਨੂੰ ਬਣਵਾ ਸਕਦੇ ਹਨ। ਧੰਨਵਾਦ ਜੀ।